ਕਾਰਨ ਇਹ ਓਵਰਫਲੋ ਹੋ ਗਿਆ ਜੀ ਜ਼ਿਆਦੇ। ਕੱਲ੍ਹ ਇੱਕ ਮੌਸਮ ਜਿਹਾ ਖਰਾਬ ਸੀ, ਇੱਕ ਸਵਾਰਿਆ ਨਹੀਂ ਗਈ ਸੂਆ ਲੰਬੇ ਟਾਈਮ ਤੋਂ।
ਹੂੰ।
ਅਸੀਂ ਤਾਂ ਇਹ ਵਿਭਾਗ ਦੀ ਅਣਗਹਿਲੀ ਮੰਨਦੇ ਜੀ, ਉਹਨਾਂ ਨੇ ਦੇਖਿਆ ਹੀ ਨਹੀਂ ਵੀ ਲੋੜ ਹੈ ਨਹੀਂ ਗੀ।
ਕਰ ਕਰ ਤੜਕੇ ਤੇ ਹੱਕੀ ਜਾਂਦੇ ਆ, ਸਰਪੰਚ ਸਾਹਿਬ ਵੀ ਕੋਲੇ ਖੜੇ ਆ ਸਾਡੇ।
ਅਸੀਂ ਤਾਂ ਚੱਕੀ ਹੋਵੇ ਜੀ, ਆਪ ਜਾ ਕੇ ਹਰੀ ਕੇ ਜਾ
ਹੈ
ਆਪ ਜਾ ਕੇ ਉੱਥੋਂ ਹਰੀਕਿਆਂ ਤੋਂ ਬੰਦ, ਉੱਥੋਂ ਪੱਟੀ ਤੋਂ ਕਰਕੇ ਆਏ ਜਮਾ ਇਹ ਬੰਦੇ ਘਰ।
ਆਪ ਜੀ ਗੁਰਦੁਆਰੇ।
ਪਟਵਾਰੀ ਦਾ ਵਿਚਾਰਾ ਇੱਥੇ ਰਿਹਾ ਹਾਜ਼ਰ, ਪਟਵਾਰੀ ਦਾ ਗੱਟੇ ਵਿੱਚ ਗਏ।
ਬਾਈ ਜੀ, ਕੀ ਨਾਮ ਆ ਤੁਹਾਡਾ ਜੀ?
ਬੂਟਾ ਸਿੰਘ ਆ ਜੀ।
ਤੇ ਕੀ ਗੱਲ ਬਣ ਗਈ ਜੀ?
ਬਸ ਜੀ ਬੰਦ ਸੀਗਾ ਸੂਆ, ਚੰਨ ਚੱਕ ਛੱਡਤਾ ਜਿਆਦੇ।
ਅੱਛਾ,
ਪਹਿਲਾਂ ਮੋਟਰਾਂ ਨਾਲ ਆਇਆ ਆ, ਹੁਣ ਜਦੋਂ ਕਣਕਾਂ ਵੱਢਣ ਦਾ ਟਾਈਮ ਸੀ ਉਦੋਂ ਫੁੱਲ ਛੱਡਤਾ ਕਰਕੇ।
ਪਹਿਲਾਂ ਆਇਆ ਨਹੀਂ ਪਾਣੀ?
ਜਮਾਂ ਨਹੀਂ ਛੱਡਿਆ ਜਮਾਂ
ਮਾਨ ਸਾਹਿਬ ਤਾਂ ਟੇਲਾ ਤੱਕ ਪਾਣੀ ਪਹੁੰਚ ਗਿਆ
ਕੋਈ। ਹਾਂ, ਮਾਨ ਸਾਹਿਬ ਉੱਥੇ ਬੈਠਾ ਹੀ ਆਖੀ ਜਾਂਦਾ ਜੀ।
ਉੱਥੇ ਬੈਠੇ ਆਖੀ ਜਾਂਦੇ ਸੀ ਜਾ ਵੜਿਆ।
ਹਾਂ, ਹੁਣ
ਤੇ ਪਹੁੰਚਿਆ ਨਹੀਂ ਹੈ।
ਨਾ ਜੀ ਨਾ,
ਪਹਿਲਾਂ ਬੰਦ ਹੁੰਦਾ ਜੀ, ਨਾ ਕਿਸੇ ਨੇ ਸਵਾਰਿਆ ਜਿਉਂ ਇਹ ਪੰਜ ਸਾਲ ਹੋ ਗਏ ਆ ਜਮਾਂ ਕਿਸੇ ਨੇ ਨਾ।
ਤੇ ਨੁਕਸਾਨ ਹੂੰ ਧਿਆਨ ਹੀ ਨਹੀਂ ਮਾਰਿਆ। ਪੰਜ ਸਾਲ ਤਾਂ ਬਹੁਤ ਹੋ ਗਏ ਬਈ।
ਤੇ ਟੋਕਾਂ ਵੇਖ ਲੈ ਸਾਰੇ ਆ, ਉੱਥੋਂ ਧੂੜਕੋਟ ਦੇ ਰਾਹ ਤੋਂ ਲੈ ਕੇ ਤੇ ਸਾਰੇ ਮਤਲਬ ਦਸ ਟੋਕਾਂ ਹੋਣਗੀਆਂ ਖਾ ਕੱਚੀਆਂ, ਕਿਸੇ ਨੇ ਪੱਕੀ ਕੀਤੀ।
ਉਵੇਂ ਪੱਕੀ ਨਹੀਂ ਕਰੀ ਮੁੜ ਕੇ, ਜਿੱਥੇ ਟੁੱਟ ਗਿਆ ਉਵੇਂ ਆਪ ਹੀ ਤੇ ਆਪ ਹੀ ਬੰਨੀ ਬੰਨੀਆਂ ਨੇ ਫਿਰ।
ਉਹ ਉਵੇਂ ਉਵੇਂ ਪੰਗਾ ਜੀ ਸਾਰਾ। ਆਪ ਵਧਿਆ, ਸਾਰੇ ਪਿੰਡ ਨੇ ਸਹਿਯੋਗ ਦਿੱਤਾ ਨਾਲ ਜੀ, ਫੇਰ ਬੱਧਾ।
ਉਹ ਤਾਂ ਅਫਸਰ ਪਿੰਡਾਂ ਚ ਆਉਂਦੇ ਆ ਗੱਲਬਾਤ ਸੁਣਨ ਵਾਸਤੇ।
ਕੋਈ ਕੋਈ ਅਫਸਰ ਨਹੀਂ ਆਇਆ ਜੀ ਇੱਥੇ ਸਾਡੇ ਕੋਲ ਤਾਂ,
ਅੱਛਾ,
ਕਿਸੇ ਨੇ ਗੱਲ ਨਹੀਂ ਸੁਣੀ ਜੀ।
ਕੋਈ ਗੱਲ ਨਹੀਂ ਸੁਣੀ।
ਤੇ ਕਿੰਨਾ ਕਿੰਨੇ ਏਕੜ ਵਾਹਣ ਸੀਗਾ ਬਈ ਟੋਟਲ ਜਿਹੜਾ ਖਰਾਬ ਹੋ ਗਿਆ? ਤੁਹਾਡਾ ਕਿੰਨਾ ਸੀ?
ਸਾਡਾ ਹੀ ਬਾਰਾਂ ਕਿੱਲੇ ਥਾਂ ਹੁਣ ਉਧਰ ਹਨਾ, ਬਾਰਾਂ ਇਹਦਾ, ਬਾਰਾਂ ਸਾਡਾ ਜੀ,
ਹਾਂ, ਬਾਰਾਂ ਕਿੱਲੇ ਗੁਰਮੇਲ ਦਾ, ਬਾਰਾਂ ਕਿੱਲੇ ਮੇਰਾ ਹੋਊਗਾ ਜੀ ਗੁਰਮੇਲ ਸਿੰਘ ਦਾ।
ਹੂੰ।
ਤੇ ਹੋਊਗਾ ਸੱਤਰ ਅੱਸੀ ਕਿੱਲਾ ਪਾਣੀ ਗਾਂਹ ਤੇ ਜਾਣਾ।
ਤੇ ਹੁਣ ਕਿੰਨੇ ਕੁ ਦਿਨਾਂ ਤੱਕ ਜਾ ਵੜਿਆ ਪਛੇਤਾ ਵੱਢਿਆ ਜਾਊਗਾ ਲੱਗਦਾ ਵੀ ਉਹ?
ਘੱਟੋ ਘੱਟ ਪੰਦਰਾਂ ਦਿਨ ਜੀ, ਪੰਦਰਾਂ ਦਾ ਮੰਨ ਗਿਆ, ਅੱਠ ਦਸ ਦਿਨ ਦਾ ਪਾਣੀ
ਪੰਦਰਾਂ ਦਿਨ ਤਾਂ ਮੰਨੋ ਜੀ, ਅੱਠ ਦਿਨ ਦਾ ਪਾਣੀ ਨਹੀਂ ਸੁੱਕਦਾ ਜੀ।
ਹੂੰ
ਹਾਂ, ਨੀਵੇਂ ਥਾਵਾਂ 'ਚ ਨਾ ਅੱਠ ਦਿਨ ਨਹੀਂ ਸੁੱਕਦਾ।
ਸੁੱਕਦਾ ਜੀ।
ਹੂੰ।
ਹਾਂ
ਤੇ ਬਈ ਜਿਵੇਂ ਅੱਗੇ ਵੀ ਨੁਕਸਾਨ ਹੋਇਆ ਇਸ ਇੱਥੇ ਪਾਸੇ ਹਨਾ, ਹੁੰਦਾ ਰਹਿੰਦਾ,
ਹਾਂ, ਹੋ ਹੁੰਦਾ ਹੀ ਹੋਵੇ, ਆਈ ਵਾਰੀ ਹੁੰਦਾ ਜੀ।
ਅੱਗੇ ਵੀ ਹੋਇਆ।
ਹਾਂ, ਕੋਈ ਇੱਥੇ ਕੋਈ ਨੀ, ਨਾ ਕੋਈ ਦਿੰਦਾ ਮਹਿਕਮਾ, ਕੋਈ ਨਾ ਕੁਛ ਸੁਣਦਾ ਆ ਕੇ। ਅਸੀਂ ਆ ਟੋਕਾਂ ਹੀ ਪੱਕੀਆਂ ਮੰਗਦੇ ਆ, ਟੋਕਾਂ ਵੀ ਨੀ ਕਰਦੇ ਜੀ।
ਸੂਆ ਤਾਂ ਰਹਿਣ ਦੇ ਵੀ ਠੋਕਾ ਹੀ ਕਰ ਦਿਓ ਹੈ।
ਹਾਂ, ਟੋਕਾਂ ਹੀ ਕਰਦੇ ਸੂਆ ਤਾਂ ਨਾ ਸਵਾਰ ਕਰ।
ਤੇ ਕੋਈ ਡਿਪਾਰਟਮੈਂਟ ਬਣਿਓ
ਕੋਈ ਜੀ ਨਹੀਂ ਆਇਆ ਇੱਥੇ।
ਫੋਨ ਫਾਨ ਤਾਂ ਕਰਿਆ ਹੀ ਹੋਣਾ
ਫੋਨ ਕਰ ਕਰ ਤੜਕੇ ਦੇ ਹੱਕੀ ਜਾਂਦੇ ਆ, ਸਰਪੰਚ ਸਾਹਿਬ ਵੀ ਕੋਲੇ ਖੜੇ ਆ ਸਾਡੇ।
ਅਸੀਂ ਤਾਂ ਛੱਕੀ ਹੋਵੇ ਜੀ, ਆਪ ਜਾ ਕੇ ਹਰੀ ਕੇ ਜਾ।
ਹੈ।
ਆਪ ਜਾ ਕੇ ਉੱਥੋਂ ਹਰੀਕਿਆਂ ਤੋਂ ਬੰਦ, ਉੱਥੋਂ ਪੱਟੀ ਤੋਂ ਕਰਕੇ ਆਏ ਜਮਾ ਇਹ ਬੰਦੇ ਕੱਲੇ।
ਆਪ ਕਰਨ ਗਏ ਆ ਫੋਨ ਫਾਨ ਤੇ ਕੋਈ ਗੱਲ ਨਹੀਂ ਸੁਣੀ।
ਹਾਂ, ਆਪ, ਹਾਂ, ਕਿਸੇ ਨੇ
ਨਾ ਨਾ ਜੀ,
ਇਹ ਤਾਂ ਜਮਾਂ ਧੱਕਾ ਹੀ ਹੈ ਫਿਰ ਬਈ ਇਹ ਤਾਂ ਹੈ।
ਗੱਟੇ ਲਾ ਕੇ ਬੰਦ ਕਰਕੇ ਆਏ ਆ। ਹਾਂ, ਸਾਰੇ ਮੋਗੇ ਬੰਦ ਸੀ, ਕੋਈ
ਇੱਧਰ ਧੱਕਾ ਕੀ ਹੋਵੇ ਜੀ,
ਹੂੰ।
ਕੋਈ ਇੱਥੇ ਕੁਛ ਨਹੀਂ ਆਇਆ।
ਸਾਰੇ ਮੋਗੇ ਬੰਦ ਸੀ ਜੀ ਇੱਕ ਵਾਢਿਓ।
ਅੱਛਾ, ਹੂੰ, ਠੀਕ ਹੈ। ਪਾਲੇ ਬਈ ਕਿੰਨਾ ਕੁ ਨੁਕਸਾਨ ਹੋ ਗਿਆ ਇਹਦੇ ਨਾਲ?
ਇਹ ਜੀ ਕਰੀਬ ਅੰਦਾਜ਼ਾ ਹੈ ਸੱਤਰ ਅੱਸੀ ਕਿੱਲਿਆਂ 'ਚ ਪਾਣੀ ਫਿਰ ਗਿਆ ਹੋਣਾ ਜੀ।
ਤੇ ਕਿਹੜਾ ਰਜਬਾਹਾ ਤੇ ਕਾਰਨ ਕੀ ਬਣਿਆ ਇਹਦਾ ਜੀ?
ਇਹ ਦੋਦਾ ਰਜਵਾਹਾ ਜੀ। ਕਾਰਨ ਇਹ ਓਵਰਫਲੋ ਹੋ ਗਿਆ ਜੀ ਜ਼ਿਆਦੇ। ਕੱਲ੍ਹ ਇੱਕ ਮੌਸਮ ਜਿਹਾ ਖਰਾਬ ਸੀ, ਇੱਕ ਸਵਾਰਿਆ ਨਹੀਂ ਗਈ ਸੂਆ ਲੰਬੇ ਟਾਈਮ ਤੋਂ।
ਹੂੰ
ਅਸੀਂ ਤਾਂ ਇਹ ਵਿਭਾਗ ਦੀ ਅਣਗਹਿਲੀ ਮੰਨਦੇ ਜੀ, ਉਹਨਾਂ ਨੇ ਦੇਖਿਆ ਹੀ ਨਹੀਂ ਵੀ ਲੋੜ ਹੈ ਨਹੀਂ ਗੀ। ਆਹ ਤਾਂ ਕੱਲ੍ਹ ਨੂੰ ਕਮੈਂਡ ਚੱਲਣ ਵਾਲੀ ਸਿਹਤ ਖੇਤ 'ਚ ਤਾਂ, ਤੇ ਫਿਰ ਪਾਣੀ ਤਾਂ ਕਿਹਨੇ ਲਾਉਣਾ ਸੀ ਬਾਈ, ਮੌਕੇ ਤਾਂ ਬੰਦ ਹੀ ਸੀ।
ਪਹਿਲਾਂ ਬੰਦ ਸੀ ਜਮਾਂ।
ਹੂੰ।
ਬਾਕੀ ਸਾਨੂੰ ਤਾਂ ਇਹ ਬੜਾ ਹੈ ਯਾਰ ਵੀ ਜਦੋਂ ਲੋੜ ਸੀ ਇਸ ਵਾਰ ਨਾ ਇਸ ਸੀਜ਼ਨ 'ਚ ਕਣਕ ਦੇ, ਤੇ ਸੂਆ ਸਵਾਰ ਕੇ ਵਗਿਆ ਜੀ।
ਉਹ ਤੋਂ ਬਾਅਦ ਪਾਣੀ ਆਇਆ ਨਹੀਂ ਚੰਗੀ ਤਰ੍ਹਾਂ?
ਬਹੁਤ ਚੰਗੀ ਤਰ੍ਹਾਂ ਨਹੀਂ ਆਇਆ। ਮੈਂ ਹਿੰਮਤ ਵਾਲੇ ਬੰਦੇ ਕੋਈ ਦੋ ਪਾਣੀ ਲਾ ਗਏ ਕੱਸੀ ਦੇ, ਤੇ ਆਮ ਤਾਂ ਇੱਕ ਹੀ ਲੱਗਿਆ ਨਹੀਂ, ਜ਼ਿਆਦਾ ਦੋ ਤਿੰਨ ਪਾਣੀ ਮੋਟਰਾਂ ਦੇ ਲੱਗੇ।
ਤੇ ਕੋਈ ਮੌਕੇ ਤੇ ਮਹਿਕਮੇ ਵਾਲੇ ਪਹੁੰਚੇ ਬਈ, ਕੋਈ ਇਰੀਗੇਸ਼ਨ ਡਿਪਾਰਟਮੈਂਟ ਵਾਲੇ?
ਨਹੀਂ, ਕੋਈ ਨਹੀਂ ਆਇਆ ਬਾਈ।
ਕੋਈ ਨਹੀਂ ਆਇਆ ਜੀ,
ਤੁਹਾਡੇ ਪ੍ਰੈਸ ਵਾਲੇ ਤਾਂ ਜ਼ਰੂਰ ਭਰਾ ਚਾਰ ਆਏ ਸੀ, ਉਹਨਾਂ ਨਾਲ ਹੀ ਕੋਈ ਗੱਲ ਕਰ ਲਈ।
ਅੱਛਾ, ਉਹ ਮਹਿਕਮੇ ਵਾਲਾ ਕੋਈ ਨਹੀਂ ਆਇਆ?
ਕੋਈ ਨਹੀਂ ਆਇਆ।
ਤੇ ਆਪ ਹੀ ਬੰਨਿਆ ਇਹ ਸਾਰਾ ਤੁਸੀਂ?
ਆਪ ਬੰਨੇ ਸਾਰੇ ਪਿੰਡ ਨੇ ਸਹਿਯੋਗ ਦਿੱਤਾ ਨਾਲ।
ਹਾਂ, ਪਿੰਡ ਸਾਰਾ ਇਕੱਠਾ ਸੀਗਾ ਇੱਥੇ।
ਹੂੰ। ਤੇ ਡਿਪਾਰਟਮੈਂਟ ਵੱਲੋਂ ਕੋਈ ਨਹੀਂ ਆਇਆ ਹੈ ਮੌਕੇ ਤੇ?
ਕੋਈ ਨਹੀਂ ਆਇਆ ਬਾਈ।
ਤੇ ਪਟਵਾਰੀ ਸਾਹਿਬ ਵਗੈਰਾ ਪਹੁੰਚੇ ਦੂਜੇ ਗੁਰਦੁਆਰੇ?
ਪਟਵਾਰੀ ਦਾ ਵਿਚਾਰਾ ਇੱਥੇ ਰਿਹਾ ਹਾਜ਼ਰ, ਪਟਵਾਰੀ ਦਾ ਗੱਟੇ ਵਿੱਚ ਗਏ।
ਅੱਛਾ, ਨਾਲ ਚੁਕਾਏ ਹੈ।
ਚਲੋ ਉਹ ਤਾਂ ਫਿਰ ਪਰਿਵਾਰਕ ਵਾਲੀ ਗੱਲ ਬਣ ਜਾਂਦੀ ਨਾ ਬਾਈ ਯਾਰ ਉਹਨਾਂ ਨਾਲ, ਹਨਾ।
ਹੂੰ।
ਚੰਗੇ ਬੰਦੇ ਵਿਚਾਰੇ ਬਾਈ।